ਜੋ ਕਿ ਹਰ ਬੁੱਧਵਾਰ ਲੱਗਦੀ ਆ ਸੰਨਾ ਰੋਡ ਤੇ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਤੇ ਆ ਹੁਣ ਵਾੜੀਆਂ ਕਰਕੇ ਥੋੜਾ ਜਿਹਾ ਇਕੱਠ ਘੱਟ ਹੁੰਦਾ, ਪਰ ਦੇਖੋ ਜੀ ਮਾਹੌਲ ਪੂਰਾ ਬੰਬ ਹੋਇਆ ਪਿਆ। ਇੱਧਰ ਆਪਣੇ ਖਾਨ ਸਾਹਿਬ, ਧਨੌਲਾ ਬੱਕਰੀ ਮੰਡੀ ਇੱਧਰ ਹੋ ਰਿਹਾ ਸੌਦਾ। ਕਰੋ ਚੈੱਕ। ਇੱਧਰ ਬੱਕਰੇ ਬੱਕਰੀ ਚੈੱਕ ਕਰ ਲਓ ਯਾਰ। ਧਨੌਲਾ ਬੱਕਰੀ ਮੰਡੀ live ਚੱਲ ਰਿਹਾ ਜੀ। ਸ਼ੇਅਰ ਕਰ ਦਿਓ ਜੇ ਚੰਗੀ ਲੱਗੇ ਵੀਡੀਓ। ਕਿਸੇ ਵੀਰ ਨੇ ਬੱਕਰੀ ਵੇਚਣੀ ਆ ਜਾਂ ਲੈਣੀ ਆ, ਧਨੌਲਾ ਬੱਕਰੀ ਮੰਡੀ ਤੇ ਪਹੁੰਚੋ, ਜੋ ਕਿ ਹਰ ਬੁੱਧਵਾਰ ਲੱਗਦੀ ਆ। ਆ ਚੈੱਕ ਕਰੋ, ਸੋਹਣੇ ਸੋਹਣੇ ਮੇਮਣੇ, ਪੱਠਾਂ, ਬੱਕਰੇ ਬੱਕਰੀਆਂ, ਗੁੱਡ ਗੱਲਬਾਤ ਆ ਜੀ। ਤੇ ਕਰੋ ਚੈੱਕ ਪਹਿਲਾਂ। ਬੱਕਰੀਆਂ ਚੈੱਕ ਕਰ ਲਓ। ਹੂੰ ਇੱਧਰ ਸੌਦਾ ਹੋ ਰਿਹਾ ਜੀ। ਆਹ ਬੱਕਰੀ ਆ, ਜਿਹਨੇ ਲੈਣੀ ਆ ਚੈੱਕ ਕਰ ਸਕਦੇ ਹੋ ਬਾਈ। ਉਹ ਖੜੀਆਂ ਨੇ ਕੁਛ ਤੇ ਆਹ ਲੈ ਲਓ। ਰੇਟ ਬਾਈ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਸੱਠ ਹਜ਼ਾਰ ਤੱਕ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਤੇ ਆ ਵੀ ਤੁਹਾਨੂੰ ਦਿਖਾ ਦਿੰਦੇ ਆ, ਆਹ ਚੈੱਕ ਕਰ ਲਓ, ਆਹ ਬੱਕਰੀਆਂ ਚੈੱਕ ਕਰ ਲਓ। ਆਹ ਲਓ ਜੀ, ਘੈਂਟ ਘੈਂਟ ਬੱਕਰੀਆਂ ਨੇ ਬਾਈ, ਜਿੰਨੇ ਮਰਜ਼ੀ ਲੈ ਸਕਦੇ ਹੋਗੇ। ਤੇ ਆਹ ਦੇਖ ਲਓ, ਬੱਕਰੇ ਵੀ ਨੇ, ਬੱਕਰੀਆਂ ਵੀ ਨੇ। ਤੇ ਆਹ ਦੇਖ ਲਓ ਜੀ, ਦੇ ਪੱਠਾਂ ਇੱਧਰ ਘੈਂਟ ਘੈਂਟ ਖੜੀਆਂ ਦੇਖੋ। ਬਾਈ ਬਣ ਇਹ ਵੀ ਬਾਈ ਬਣ ਇਹ ਵੀ ਚੈੱਕ ਕਰ ਲਓ ਜੀ। ਤੇ ਇੱਧਰ ਪੈ ਰਿਹਾ ਪੂਰਾ ਸੂਟ ਆ ਸੌਦੇ ਦਾ। ਇੱਧਰ ਵੀ ਪੱਠਾਂ ਖੜੀਆਂ ਨੇ, ਆਹ ਚੈੱਕ ਕਰ ਲਓ, ਸੋਹਣੀਆਂ ਸੋਹਣੀਆਂ। ਦੇਖੋ ਆਹ ਪਈ ਹੈ ਬੱਕਰੀ, ਆਹ ਬੱਕਰੀ ਪਈ ਹੈ। ਤੇ ਇੱਧਰ ਸੌਦੇ ਹੋ ਰਹੇ ਨੇ। ਸੋਹਣੀਆਂ ਸੋਹਣੀਆਂ ਪੱਠਾਂ ਬਾਈ, ਜਿਹਨੇ ਲੈਣੀ ਆ ਧਨੌਲਾ ਬੱਕਰੀ ਮੰਡੀ ਤੇ ਪਹੁੰਚੋ। ਇੱਧਰ ਦੇਖੋ, ਦੇਖੋ ਘੈਂਟ ਘੈਂਟ ਪੱਠਾਂ ਜੀ, ਜਿਹੜੇ ਬਾਈ ਨੇ ਲੈਣੀ ਆ ਧਨੌਲਾ ਬੱਕਰੀ ਮੰਡੀ ਤੇ ਪਹੁੰਚ ਕੇ ਲਓ ਜੀ, ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ। ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ, ਇੱਕ ਬੱਕਰਾ ਇੱਕ ਲੱਖ ਦਸ ਹਜ਼ਾਰ ਦਾ। ਠੀਕ ਹੈ ਜੀ। ਤੇ ਬਾਕੀ ਇਹ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ ਧਨੌਲੇ, ਆਪਣੇ ਤੁਹਾਨੂੰ ਦੱਸਿਆ ਸੰਨਾ ਰੋਡ ਤੇ। ਤੇ ਆਹ ਦੇਖੋ ਬੱਕਰੀਆਂ ਘੈਂਟ ਘੈਂਟ ਤੁਹਾਨੂੰ ਇੱਥੇ ਮਿਲਣਗੀਆਂ ਪੂਰੀਆਂ, ਕਿਸੇ ਤਰ੍ਹਾਂ ਦੀ ਵੀ ਲੈਣੀ ਆ ਬਾਈ ਕਾਰੋਬਾਰ ਬੱਕਰੀ ਦਾ ਚਲਾਉਣ ਲਈ ਇੱਥੇ ਜ਼ਰੂਰ ਆਓ ਧਨੌਲਾ ਬੱਕਰੀ ਮੰਡੀ ਦੇ। ਤੇ ਥੋੜ੍ਹਾ ਜਿਹਾ ਸੀਜ਼ਨ ਚੱਲ ਰਿਹਾ ਜਿਹੜਾ ਕਣਕ ਦਾ, ਉਹਦੇ ਕਾਰਨ ਮੰਡੀ ਥੋੜ੍ਹੀ ਅੱਜ ਘੱਟ ਭਰੀ ਹੈ ਜੀ। ਤੇ ਬਾਕੀ ਆਈ ਜਾਂਦੇ ਨੇ ਮਾਲ ਲੈ ਕੇ ਬੰਦੇ, ਪਹੁੰਚ ਰਹੇ ਨੇ ਸਾਰੇ। ਤੇ ਆਹ ਵੀ ਬੱਕਰੀਆਂ ਦੇਖ ਲਓ, ਵੈਰੀ ਗੁੱਡ, ਵੀ ਚੈੱਕ ਕਰ ਲਓ। ਇੱਧਰ ਘੈਂਟ ਘੈਂਟ ਖੜੀਆਂ ਨੇ ਬੱਕਰੀਆਂ, ਆਹ ਦੇਖੋ ਪੂਰੀਆਂ ਘੈਂਟ ਘੈਂਟ। ਆਹ ਦੇਖੋ ਬਈ, ਜਿੱਦਾਂ ਦੀ ਮਰਜ਼ੀ ਲਓ ਬੱਕਰੀ ਹੈ ਬਾਈ। ਇਹ ਮੰਡੀ ਲੱਗਦੀ ਆ ਧਨੌਲਾ ਸੰਨਾ ਰੋਡ ਤੇ ਹਰ ਬੁੱਧਵਾਰ ਨੂੰ। ਤੇ ਬੱਕਰਾ ਲਓ, ਬੱਕਰੀ ਲਓ, ਘੈਂਟ ਤੋਂ ਘੈਂਟ, ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ। ਇੱਧਰ ਵੀ ਚੈੱਕ ਕਰ ਸਕਦੇ ਹੋਗੇ। ਤੇ ਆਹ ਦੇਖੋ ਜੀ ਭੇਡਾਂ। ਤੇ ਇੱਧਰ ਦੇਖ ਲਓ ਜੀ।
ਚੈੱਕ ਕਰੋ ਬੱਕਰੇ ਹੀ ਬੱਕਰੇ। ਇੱਧਰ ਹੋ ਰਿਹਾ ਸੌਦਾ ਜੀ। ਮੰਡੀ ਥੋੜੀ ਅੱਜ ਹਲਕੀ ਆ। ਹਾਂ, ਦੇਖੋ ਬੱਕਰਾ, ਸਿਰਾ ਗੱਲਬਾਤ ਆ ਜੀ। ਤੇ ਇੱਧਰ ਆਪਣੇ ਖਾਨ ਸਰ। ਉਹ ਦੇਖੋ ਬੱਕਰਾ ਜੀ, ਚੌਂਤੀ ਪੈਂਤੀ ਇੰਚ ਜਾਂ ਚਾਲੀ ਇੰਚ ਦੀ ਹਾਈਟ ਹੋਣੀ ਹੈਗੀ। ਤੇ ਚੈੱਕ ਕਰੋ ਜੀ, ਇਹਦਾ ਹੁਣ ਸੌਦਾ ਹੋਣਾ ਬੱਕਰੇ ਦਾ। ਉਹ ਦੇਖੋ,
ਲੈ ਬਾਈ।
ਦੇਖੋ ਤੋ ਕਿਆ ਬਾਤ ਹੈ ਬਾਈ।
हेलो, अस्सलाम वालेकुम रहमतुल्लाहि वबरकातुहू। बेस्ट वीडियो आज आपको गुलाबी में शौक करवाने और अंडू ब्रीडर आई है और अभी छह दांत पे है और माशाल्लाह एक नंबर क्वालिटी है।
ਦੇਖੋ ਜੀ ਬੱਕਰਾ,
जिस किसी भाई को फुल गला पट्टी के अंदर अंडू में शौक हो तो छह दांत में बिल्कुल वाइट के अंदर साइड घुमाओ, ब्रीडिंग के लिए भी रख सकते हैं और इंशाल्लाह कुर्बानी के लिए भी।
ਕਰੋ ਚੈੱਕ। ਇੱਧਰ ਵੀ ਲੈ ਕੇ ਆਏ ਨੇ ਮਾਲ ਬਾਈ, ਕਰੋ ਚੈੱਕ।
पूरा गला पट्टी दिखाना भाई,
ਲਓ ਜੀ, ਆ ਪੱਠ ਲੈ ਲਓ।
ਆਹ ਪੱਠ ਲੈ ਕੇ ਆਏ ਨੇ ਬਾਈ,
तो पसंद करें और बहुत ही
ਮਾਲ ਪਹੁੰਚ ਰਿਹਾ ਜੀ ਮੰਡੀ ਤੇ।
ਕੀ ਮੰਨਦੇ ਵੀਰੇ ਪੱਠ ਦਾ?
ਇਹਦੇ ਵਾਸਤੇ ਮੰਗਾਈ ਆ ਇਹ ਮੈਨੂੰ।
ਇਹਦੀ ਆ ਆਪਣੇ
ਇਹਦੀ? ਅੱਛਾ।
ਠੀਕ ਹੈ, ਆ ਪੜ ਦੇ। ਦੱਸ ਦੇ ਵੀਰੇ, ਬਸ ਅੱਜ ਹੀ ਗੱਲ ਕਰੀ, ਉਹ ਨਾ ਕਰੀ, ਬਸ ਤੂੰ ਹੀ ਦੱਸਣਾ।
ਦਸ ਦਸ ਕਰਾਂ।
ਦੰਦ ਗਿਆ
ਗੋਰੀ ਦੱਸ ਯਾਰ। ਹਾਂ, ਦੱਸ ਫਿਰ।
ਸਾਰੇ ਛੱਡ ਦੇ, ਪਾਣੀ ਪੀਨੇ ਆਪਾਂ ਸਾਈਡ ਤੇ ਲਾ ਲਾ ਤੇਲ ਕੀ ਵੀ ਆ।
ਉਹ ਨਹੀਂ ਬਾਈ ਯਾਰ, ਹੁਣ ਪੰਜਾਬ ਨੇ ਸਪੈਸ਼ਲ ਮੰਗਾਈ ਆ।
और मैं
ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੰਗਾ ਲਾਂ ਤੇਰੇ ਉਹਨੂੰ ਪਾ
ना ना समझ सम, सब नजीर मैं तेरे मैं बोलिया एक मिनट
ਬਾਲੇ ਗੱਲਾਂ ਤੇਰੇ
ਚੈੱਕ ਕਰੋ ਜੀ, ਸਲਾਹਾਂ ਚੱਲ ਰਹੀਆਂ ਨੇਗੀਆਂ।
ਜਾਂ ਬੰਦੇ ਬਾਈ ਬਸ ਇਹਨੂੰ।
ਬੰਦ।
ਅਜੀ ਬੜਾ ਦੇ ਮਾਰੀ
ਆ ਸਿੱਧੀ ਹੋ ਜਾ।
ਠੀਕ ਹੈ।
ਚਲੋ ਆਓ ਹੀਰੇ,
ਚਲੋ ਆਪਣੇ ਖਾਲਸਾ ਜੀ ਤੇ
ਆ ਜਾਓ। ਖਾਨ ਸਾਹਿਬ ਦੀ ਕਰੇ ਡਾਕਟਰ ਆ ਜਾ। ਇੱਥੇ ਕੀ ਖੜ ਜਾਓ ਫਿਰ। ਆ ਜਾ ਨਜੀਰ। ਸਾਹ ਬੰਦੇ ਬਾਹਰ ਦਾ ਰੀਕਾ ਨੂੰ ਆਪੇ ਅਗਲਾ ਸਾਹਮਣੇ ਦੱਸਣ ਹੈ ਤੇਰਾ ਕਿਹੜਾ ਹੋਏ।
ਆਜੋ ਵੀ,
ਆ ਜਾ ਵੀ, ਆ ਜਾ ਕਰ
ਆਜੋ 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 ਯਾਰ, ਆਜੋ ਆਜੋ ਆਜੋ।
ਵੇਖੀ ਓਏ,
ਥੋੜਾ ਘੱਟ ਦਿਖਾਉਣਾ ਇਹਦਾ। ਆਜੋ ਆਜੋ।
ਲੱਗ ਜੋ ਨਾਲ ਸਾਰੇ,
ਯਾਰ ਜਾਣ ਲੱਗ ਗਏ।
ਖੜ ਜੋ ਸਾਰੇ ਬਾਈ।
ਡਾਕਟਰ, ਆ ਜਾ
ਲੈ ਵੀ ਮਿੱਤਰੋ, ਧਨੌਲਾ ਬੱਕਰੀ ਮੰਡੀ
ਕਾਬਲ ਦਾ ਫਰਕ।
ਜੋਨੀ ਕੱਢ ਲਾ, ਜੋਨੀ ਕਰ ਦੇ ਆਪੇ।
ਕਰੋ ਚੈੱਕ।
ਕੀ ਵਧੀਆ ਰਹੇਗਾ।
ਹਾਂ।
ਇਹ ਸਾਡੇ ਬਲੈਤੀ ਜੀ ਦੇਖੋ, ਵੀਡੀਓ ਡਾਇਰੈਕਟਰ ਸਾਡੇ।
ਜਿੰਨਾ ਵੀਡੀਓ ਦਾ ਖਰਚਾ ਸਾਰਾ ਹੀ ਤੋਂ ਲੈ ਲਈ, ਕਿਉਂਕਿ ਇਹਦੇ ਏਰੀਆ ਚ ਆਏ ਆ।
ਹਾਂ, ਚਲੋ ਬੰਦਾ ਦੇ ਲਓ।
ਕਿੰਨੇ ਜਾਣੇ ਹੋ ਗਏ ਆਪਾਂ ਸਾਰਿਆਂ ਦਾ?
ਇੱਧਰ ਸਦੀਕ ਸਦੀਕ ਜੀ ਪਹੁੰਚ ਚੁੱਕੇ ਨੇਗੇ।
ਰੋਟੀਆਂ ਖਾਂਦੇ ਵਿੱਚ ਹੀ ਆ ਸਾਰਾ। ਇਹ ਗੱਲ ਪਾਉਣਾ
ਪੰਜ ਹਜ਼ਾਰ ਬਣ ਗਿਆ।
ਅੱਜ ਦੀਪ ਦਾ ਪਿੜ ਦਿਹਾੜਾ ਸੀ।
ਸਿੱਧਾ ਨਾਲ ਅਟੈਚ ਕਰ ਲਓ ਤੁਹਾਡੇ, ਕੋਈ ਦਿੱਕਤ
ਆਓ ਜੀ, ਡਾਕਟਰ ਸਾਹਿਬ ਨੂੰ ਵਿਚਾਲੇ ਖੜੋ।
ਆ ਜਾ, ਆ ਜਾ। ਡਾਕਟਰ ਦੀਆਂ ਚਾਰ ਬੱਕਰੀਆਂ ਹੋਣੀਆਂ ਗੱਲ ਕਰ
ਚੱਲ ਤਰਸੇਮ।
ਅੱਛਾ ਜੀ।
ਆ ਕਾਰਡ ਤੋੜਨੇ ਆ।
ਰਿਸੀਵਰ ਚੱਲ ਰਿਹਾ ਮਾਈਕ?
ਚੱਲੀ ਜਾਂਦੇ ਆ, ਚੱਲੀ ਜਾਂਦੇ, ਚੱਲ
ਪੂਰੇ ਹੋ ਜਾਣਾ।
ਚੱਲੀ ਤੇਰੀ ਚੱਲ ਚੱਲੀ ਜਾਂਦੀ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਪਡੇਟ ਦੇਣ ਲੱਗਿਆ ਤੁਹਾਨੂੰ ਬਹੁਤ ਵੱਡੀ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਜਿਹੜੀ ਕਿ ਸ਼ਨੀਵਾਰ ਨੂੰ ਲੱਗਦੀ ਹੈ। ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ, ਜੋ ਕਿ ਹਰ ਸਾਲ ਕਿੱਤੇ ਨੂੰ ਪ੍ਰਫੁੱਲਿਤ ਕਰਦੇ ਨੇ, ਬੱਕਰੀਆਂ ਦਾ ਜੋ ਕਿੱਤਾ ਅੱਜ ਕੱਲ ਆਪਾਂ ਕਰਦੇ ਆਂਗੇ, ਵੀਰ ਖਰੀਦਦੇ ਨੇ, ਵੇਚਦੇ ਨੇ, ਚਾਹੇ ਦੁੱਧ ਤੇ ਕੰਮ ਕਰਦੇ ਨੇ, ਉਹਨੂੰ ਪ੍ਰਫੁੱਲਿਤ ਕਰਨ ਦੇ ਲਈ ਮੁਕਾਬਲੇ ਹੁੰਦੇ ਰਹਿੰਦੇ ਨੇ। ਪਹਿਲਾਂ ਨੁਮਾਇਸ਼ ਮੁਕਾਬਲਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਲੰਘ ਕੇ ਗਿਆ, ਹੁਣ ਦੁੱਧ ਚੁਆਈ ਦਾ ਦੂਸਰਾ ਮੁਕਾਬਲਾ ਉਹ ਵੀ ਆ ਰਿਹਾ। ਉਹਦੀ ਬਾਅਦ ਤੁਹਾਨੂੰ ਪੂਰੀ ਅਪਡੇਟ ਦਿੰਨਾਂਗੇ, ਇਨਾਮਾਂ ਦਾ ਵੇਰਵਾ ਦਿੰਨੇ ਆ। ਬਾਬਾ ਜੀ ਸੁਰਿੰਦਰ ਸਿੰਘ ਖਾਲਸਾ ਤੇ ਪੂਰੀ ਪ੍ਰਬੰਧਕ ਕਮੇਟੀ ਆਪਣੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਵੀਰ ਇਹ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਤੇ ਨਾਲ ਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰਿਓ, ਕਿਉਂਕਿ ਜਿਹੜੀ ਇਹ ਵੀਡੀਓ ਆ ਵੀਰੇ ਕਿੱਤੇ ਨੂੰ ਪ੍ਰਫੁੱਲਤ ਕਰਨ ਵਾਸਤੇ ਆ। ਆਪਾਂ ਖੜੇ ਆ ਅੱਜ ਧਨੌਲਾ ਮੰਡੀ, ਜਿਹੜੀ ਕਿ ਹਰ ਬੁੱਧਵਾਰ ਨੂੰ ਲੱਗਦੀ ਆ। ਨਿੰਮੇ ਵੀਰ ਦੇ ਕੋਲ ਆਏ ਆ। ਨਿੰਮਾ ਵੀਰ ਆਪਣੇ ਬੇਟੇ ਦਾ ਪੇਪਰ ਦਵਾਉਣ ਗਏ, ਇਸ ਕਰਕੇ ਨਹੀਂ ਆਇਆ। ਤੇ ਬਾਕੀ ਮੇਰੇ ਵੀਰ ਖੜੇ ਨੇ ਸਾਰੇ ਇਸ ਏਰੀਏ ਵਾਲੇ, ਤੇ ਗੰਗਾ ਨਗਰ ਤੋਂ ਸਾਡੇ ਨਾਲ ਜਿਹੜੇ ਕਿ ਡਾਕਟਰ ਸਾਹਿਬ ਖੜੇ ਨੇ, ਤੇ ਇਹਨਾਂ ਦੇ ਬਹੁਤ ਤਕੜਾ ਫਾਰਮ ਆ ਜਿਹੜੇ ਕਿ ਗੰਗਾ ਨਗਰ ਦੇ ਵਿੱਚ ਆ। ਤੇ ਕੀ ਨਾਮ ਆ ਜੀ ਆਪਣੇ ਫਾਰਮ ਦਾ?
Green pocket.
Green pocket ਗੋਟ ਫਾਰਮ, ਤੇ ਬਹੁਤ ਵਧੀਆ ਇਨਸਾਨ ਨੇ, ਵਧੀਆ ਵਿਕਰੀ ਕਰਦੇ ਨੇ, ਮਾਲ ਵੀ ਖਰੀਦਦੇ ਨੇ, ਤੇ ਇਹ ਵੀ ਐਂਕੀ ਆਪਣੇ ਨਾਲ ਪੂਰੀ ਸਪੋਰਟ ਦੇਣਗੇ ਆਪਾਂ ਨੂੰ। ਤੇ ਇਸੇ ਤਰ੍ਹਾਂ ਹੀ ਹਰਵਿੰਦਰ ਬਾਈ ਗੁਰਦਿੱਤ ਗੋਟ ਫਾਰਮ ਵਾਲੇ, ਤੇ ਗੁਰਲਾਲ ਬਾਈ ਜਿਹੜੇ ਕਿ ਝੁੱਗੀਆਂ ਕੇਹਰ ਸਿੰਘ ਪਿੰਡ ਵਾਲਾ ਤੋਂ ਆ, ਤੇ ਟਿੰਮੀ ਬਾਈ ਤਰਨ ਤਾਰਨ ਵਿਰਸਾ ਗੋਟ ਫਾਰਮ ਵਾਲੇ, ਹੋਰ ਸਾਡੇ ਅਨੇਕਾਂ ਵੀਰ ਆ, ਬਾਕੀ ਅਗਲੀਆਂ ਵੀਡੀਓ ਦੇ ਵਿੱਚ ਉਹਨਾਂ ਦੇ ਵੀ ਨਾਮ ਲਵਾਂਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਤਿਆਰੀ ਕਰ ਲਓ। ਜਿੱਦਾਂ ਤਰਸੇਮ ਜੀ ਨੇ ਕਿਹਾ ਕਿ ਦੂਸਰਾ ਦੁੱਧ ਚਵਾਈ ਦਾ ਮੇਲਾ, ਜਿਹਦੇ ਵਿੱਚ ਪੂਰੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ, ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣੇ ਆ। ਜਿਹੜੀ ਬੱਕਰੀਆਂ ਦਾ ਵੀਰੇ ਦੁੱਧ ਚਵਾਈ ਮੇਲਾ ਵਾ, ਉਹ ਦਸ ਤਰੀਕ ਨੂੰ ਸ਼ੁਰੂ ਹੋਊਗਾ। ਦਸ ਤਰੀਕ ਨੂੰ ਸ਼ਨੀਵਾਰ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਗਿਆਰਾਂ ਤਰੀਕ ਨੂੰ ਐਤਵਾਰ ਵਾਲੇ ਦਿਨ ਦੋਨੋਂ ਟਾਈਮ ਦੀ ਚਵਾਈ, ਬਾਰਾਂ ਤਰੀਕ ਨੂੰ ਸਵੇਰ ਮੌਕੇ ਚਵਾਈ ਲਾ ਕੇ ਬੱਕਰੀਆਂ ਦਾ ਜਿਹੜਾ ਰਿਜ਼ਲਟ ਕੱਢਿਆ ਕੀ ਜਾਊਗਾ। ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ। ਪਹਿਲਾ ਇਨਾਮ ਹੋਊਗਾ ਜੀ ਫਰਿੱਜ।
ਜੀ।
ਤੁਸੀਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮੁੱਲਾਂਪੁਰ ਮੇਲਾ ਹੁੰਦਾ ਜੀ, ਉਹਦੇ ਤੇ ਪਤਾ ਨਹੀਂ ਕਿੰਨੇ ਕੇ ਇਨਾਮ ਹੋ ਜਾਂਦੇ ਆ।
ਹੂੰ
ਅਸੀਂ ਪਹਿਲਾਂ ਹੀ ਦੱਸ ਦਈਏ ਵੀ ਜਿੰਨੀਆਂ ਬੱਕਰੀਆਂ ਭਾਗ ਲੈਣਗੀਆਂ, ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊ।
ਠੀਕ ਹੈ ਜੀ।
ਅੱਗੇ ਆਪਣੇ ਕੋਲੇ ਇਕੱਤੀ ਇਨਾਮ ਦਿੱਤੇ ਸੀ ਆਪਾਂ, ਤਿੰਨ ਨਾਮ ਅਨਾਉਂਸ ਕੀਤੇ ਸੀ ਮੁੱਲਾਂਪੁਰ ਬੰਨੀਓ, ਤੇ ਮੌਕੇ ਤੇ ਇਕੱਤੀਵੀਂ ਬੱਕਰੀ ਨੂੰ ਵੀ ਇੱਕ ਹਜ਼ਾਰ ਰੁਪਇਆ ਇਨਾਮ ਦਿੱਤਾ ਗਿਆ ਸੀ। ਜਿਹੜਾ ਮੁੱਲਾਂਪੁਰ ਮੰਡੀ ਆ ਵੀਰੇ, ਮੁੱਲਾਂਪੁਰ ਮੇਲਾ ਕਰਵਾਉਂਦੇ ਆ, ਉਹ ਕੋਈ ਪੈਸੇ ਇਕੱਠੇ ਕਰਨ ਦਾ ਟੌਂਕ ਨਹੀਂ ਹੈਗਾ। ਉਹ ਜੇਬ ਦੇ ਵਿੱਚੋਂ ਖੰਡਾ ਕੇ ਜਿਵੇਂ ਜ਼ਿਮੀਂਦਾਰ ਕਣਕ ਦਾ ਛਿੱਟਾ ਦਿੰਦਾ ਵੀਹ ਵੀਹ ਦਾ, ਉਸ ਤੋਂ ਬਾਅਦ ਛੇ ਮਹੀਨਿਆਂ ਬਾਅਦ ਪ੍ਰੋਫਿਟ ਕੱਢਦਾ, ਅਸੀਂ ਵੀ ਇਸ ਤਰ੍ਹਾਂ ਦੇ ਨਾਲ ਛਿੱਟਾ ਦਿੰਨੇ ਆ। ਜਿਹੜਾ ਆਪਣਾ ਨਮਾਇਸ਼ ਮੇਲਾ ਹੋਇਆ ਵੀਰੇ, ਉਹਦੇ ਵਿੱਚ ਚਾਰ ਲੱਖ ਦੇ ਤੋਂ ਵੀ ਉੱਪਰ ਇਨਾਮ ਦਿੱਤੇ ਗਏ। ਪਰ ਕਈ ਵੀਰ ਟੋਕਾ ਟਾਕੀ ਬੜੇ ਕਰਦੇ ਨੇ, ਪਰ ਅਸੀਂ ਕਹਿੰਦੇ ਵੀ ਕਿੱਤੇ ਨੂੰ ਪ੍ਰਫੁੱਲਤ ਕਰੋ। ਜੇ ਤੁਸੀਂ ਕੈਸ਼ ਦੇਣਾ ਕੈਸ਼ ਦੇ ਦਿਓ, ਪਰ ਸਾਡਾ ਸ਼ੌਂਕ ਆ ਵੀ ਅਸੀਂ ਸਮਾਨ ਦੇਣਾ, ਵੀ ਜਿਹੜੇ ਕਰਕੇ ਸਾਡੇ ਪਰਿਵਾਰ ਵੀ ਖੁਸ਼ ਹੋਣ। ਜਿਹੜੇ ਘਰ ਦੇ ਵਿੱਚ ਫਰਿੱਜ ਜਾਊਗੀ ਗਰੀਬ ਪਰਿਵਾਰ ਦੇ ਵਿੱਚ, ਉਸ ਪਰਿਵਾਰ ਦੇ ਬੱਚੇ ਵੀ ਸਾਨੂੰ ਸੀਸਾਂ ਦੇਣਗੇ। ਪੈਸਾ ਤਾਂ ਕਿਹਦੀ ਜੇਬ 'ਚ ਨਹੀਂ ਹੈਗਾ, ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਹਰੇਕ ਦੀ ਜੇਬ 'ਚ ਆ। ਪੈਸਾ ਅੱਜ ਲੈ ਗਏ ਆਪਾਂ, ਕੱਲ ਨੂੰ ਖਤਮ ਆ। ਜਿਹੜੀ ਚੀਜ਼ ਆ ਉਹ ਸਾਡੇ ਘਰ ਦੇ ਵਿੱਚ ਇੱਕ ਯਾਦਗਾਰ ਵਜੋਂ, ਨਿਸ਼ਾਨੀ ਵਜੋਂ ਪਈ ਰਹਿ ਜਾਣੀ ਆ ਵੀ ਆਹ ਸਾਡੀ ਫਲਾਨੀ ਬੱਕਰੀ ਜਿੱਤੀ ਸੀਗੀ, ਅਸੀਂ ਉਸ ਬੱਕਰੀ ਦੀ ਵੀ ਕਦਰ ਕਰਦੇ ਆ ਵੀ ਆਹ ਸਾਡੀ ਬੱਕਰੀ ਪਿਛਲੇ ਸਾਲ ਜਿੱਤੀ ਆ, ਮੇਲਾ ਆਉਣ ਵਾਲਾ ਵੀ ਇਹਨੂੰ ਹੋਰ ਠੋਕ ਕੇ ਸਾਂਭ ਦਈਏ।
ਸਹੀ ਹੈ।
ਇਸ ਕਰਕੇ ਵੀਰੋ ਤਿਆਰੀ ਕਰ ਲਓ। ਮਹੀਨਾ ਜਿਹੜਾ ਆ ਹੁਣ ਅਪ੍ਰੈਲ ਚੱਲ ਰਿਹਾ, ਇਸ ਤੋਂ ਬਾਅਦ ਮਈ, ਮਈ ਮਹੀਨੇ ਦੀ ਦਸ ਤਰੀਕ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ ਦੋ ਹਜ਼ਾਰ ਪੱਚੀ। ਗਿਆਰਾਂ ਤਰੀਕ ਨੂੰ ਮੁਕਾਬਲਾ ਸ਼ੁਰੂ ਹੋਊਗਾ, ਬਾਰਾਂ ਦੀ ਸਵੇਰ ਨੂੰ ਸਾਝਰੇ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਸਵੇਰ ਦੀ ਚਵਾਈ ਲਾ ਕੇ ਤਿੰਨ ਰੰਗ ਦੀ ਚਵਾਈ ਲਾਈ ਜਾਊਗੀ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚੋ, ਬੱਕਰੀਆਂ ਲੈ।
ਰੋਟੀ ਪਾਣੀ ਦਾ ਦੱਸ ਦਿਓ ਜੀ।
ਰੋਟੀ ਪਾਣੀ ਦਾ ਜੀ ਜਿੰਨੇ ਜੋਗੇ ਹੈਗੇ ਕਰਾਂਗੇ, ਇਹ ਨਹੀਂ ਕਹਿ ਸਕਦੇ ਵੀ ਆਹ ਚਲਾਵਾਂਗੇ ਆਹ ਚਲਾਵਾਂਗੇ, ਜਿੰਨੇ ਜੋਗੇ ਹੈਗੇ ਲੰਗਰ ਚੱਲੂਗਾ, ਲੰਗਰ ਨਹੀਂ ਬੰਦ ਹੋਣਾ।
ਹੂੰ ਠੀਕ ਹੈ ਜੀ।
ਚਾਹ ਪਾਣੀ ਦਾ, ਰਾਤ ਨੂੰ ਤੰਬੂਆਂ ਦਾ, ਲਾਈਟ ਦਾ, ਪੱਖਿਆਂ ਦਾ ਵੀ ਪ੍ਰਬੰਧ ਕਰਾਂਗੇ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਓ। ਤੇ ਪਹੁੰਚਣ ਦਾ ਸਮਾਂ ਮੰਡੀ ਵੀ ਆ ਸ਼ਨੀਵਾਰ ਨੂੰ ਦਸ ਤਰੀਕ ਦੀ, ਪਰ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਵੀਰੇ ਸਾਡੇ ਕੋਲੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ। ਇਹ ਨਾ ਹੋਵੇ ਵੀ ਬੰਦਾ ਕਹੇ ਜੀ ਮੈਂ ਰਾਤ ਨੂੰ ਜਾ ਕੇ ਚਵਾਈ ਲਾ ਦੂੰ ਜਾਂ ਮੈਂ ਘਰੇ ਖਾਲੀ ਕਰ ਲਵਾਂ, ਦੂਏ ਦਿਨ ਜਾ ਕੇ ਚਵਾਈ ਲਾ ਦੂੰ। ਅਸੀਂ ਵੀਰੇ ਨਾ ਵੀਡੀਓ ਤੇ ਬੱਕਰੀ ਦੇਖਣੀ ਆ, ਨਾ ਅਸੀਂ ਫੋਨ ਦੇ ਉੱਪਰ ਬੱਕਰੀ ਐਂਟਰ ਕਰਨੀ ਆ। ਪੰਜ ਸੌ ਰੁਪਈਆ ਐਂਟਰੀ ਹੋਊਗੀ ਬੱਕਰੀ ਦੀ, ਜਿਹੜੀ ਦੁੱਧ ਚਵਾਈ ਦੇ ਮੁਕਾਬਲੇ ਚ ਆਊਗੀ।
ਤੇ ਪੰਜ ਬੱਕਰੀਆਂ ਨੂੰ ਅਨਾਉਂਸ ਕਰ ਦਿੱਤੇ ਆ ਨਾਮ, ਬਾਕੀ ਮੌਕੇ ਤੇ ਵੱਧ ਵੀ ਸਕਦੇ ਆ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਦਾ ਤੇ ਕਮੇਟੀ ਦਾ ਹਨਾ। ਤੇ ਹੁਮ ਹੁਮਾ ਕੇ ਪਹੁੰਚੋ, ਇਸ ਵਾਰ ਬਹੁਤ ਤਕੜੇ ਮੁਕਾਬਲੇ ਜਿਹੜੇ ਹੋਣੇ ਨੇ। ਬੱਕਰੀਆਂ ਵੱਧ ਤੋਂ ਵੱਧ ਜਿੰਨੀਆਂ ਹੋ ਸਕੇ ਉਹਨੀਆਂ ਲੈ ਕੇ ਆਈਏ, ਕਿਉਂਕਿ ਹੁਣ ਸੀਜ਼ਨ ਦਾ ਵੀ ਸਮਾਂ, ਬੱਕਰੀਆਂ ਦੁੱਧ ਵੱਧ ਦੇਣਗੀਆਂ ਹੀ ਦੇਣਗੀਆਂ ਨਾ। ਚੰਗਾ ਜੀ ਬਾਬਾ ਜੀ।
ਚੰਗਾ ਜੀ, ਬਹੁਤ ਬਹੁਤ ਧੰਨਵਾਦ। ਆਟ ਬਣਾ ਲੈ।
जो भी भाई बाहर से महाराष्ट्र, गुजरात, एम पी, यू पी, हैदराबाद, तेलंगाना जहाँ से भी देख रहे हैं, तो ये कंपटीशन अब दस तारीख को फॉलो करें। इन्होंने जो पंजाबी लैंग्वेज में कई भाइयों के समझ में नहीं आता तो मैं कंटिन्यू ये रिपीट कर देता हूँ दोबारा। दस तारीख को मुल्लापुर मंडी के अंदर जो भी भाई दूध की बकरियों में या बकरियों में शौक रखना चाहते हैं तो वो दस तारीख एग्जैक्ट है। हाँ, तरसेम भाई है, चाहे बाबा है, चाहे मेरा ग्रीन पॉकेट फार्म से विनोद हूँ, तो मेरा भी अपने लाइव चलता है, नंबर लेके वो डायरेक्ट यहाँ पे आ सकता है और लाइव देख के बकरी खरीद भी सकता है। अगर किसी के बकरी, अगर कोई किसान अगर वो बकरी दूध कंपटीशन के ले लेके आया है, अगर वो उसको रेट उसको जम गया तो वो बकरी आप खरीद भी सकते हो। तो मेरा सभी भाइयों से नम्र निवेदन है कि ज़्यादा से ज़्यादा अगर बाहर से भी है तो वो भी आके लाइव इस शो का हिस्सा लें और अपना शौक को जिंदा रखें। जय जवान जय किसान, धन्यवाद।
ਬਾਬੇ ਨੇ ਬੋਲਤਾ।
ਦੁਬਾਰਾ ਫੇਰ ਕਰ ਦਿਆਂਗੇ, ਚੱਲੀ ਜਾਣੀ ਹੈ ਵੀਡੀਓ।
ਵੀਡੀਓ ਦਾ ਚੱਲ ਬਣੀ ਜਾਣੀ।
ਲਓ ਵੀ ਮਿੱਤਰੋ, ਪਹੁੰਚੋ ਮੁੱਲਾਪੁਰ ਦਸ ਤਰੀਕ ਨੂੰ ਤੇ ਬਹੁਤ ਤਗੜਾ ਮ- ਮੇਲਾ ਲੱਗਣ ਜਾ ਰਿਹਾ ਹੈਗਾ।
ਅਸੀਂ ਤਾਂ ਫਰਿੱਜ ਲਈ ਬੈਠੇ ਆ ਵੀ ਗਰਮੀ ਆ।
ਤੇ ਇੱਧਰ ਆਪਣੇ ਖਾਲਸਾ ਜੀ।
ਕੈ ਬੱਕਰੀਆਂ ਲਿਆਏਗਾ?
ਹੋਰ ਚਾਚਾ ਜੀ?
ਜੇ ਨਾ ਲਿਆਂਦੀ?
ਜੁਰਮਾਨਾ ਲੱਗੂ।
ਨਹੀਂ ਆਉ ਕਿਉਂ ਰੋਕ ਲਾਂਗੇ ਅਸੀਂ ਤੈਨੂੰ ਬਈ ਮੰਡੀ ਚੋਂ?
ਮੇਲੇ ਦਾ ਮੰਨਿਆ, ਮੇਲੇ ਦਾ ਮੰਨਿਆ।
ਰੋਕਣਾ ਅਸੀਂ ਘਰੇ ਆਏ ਨਾ ਲੜਦਾ ਵਾ।
ਇਹਨੂੰ ਪਤਾ ਲੱਗਾ
ਚਾਰ ਕਿਲੋ ਬਹੁਤ ਆ, ਸਾਡੇ ਵਾਲੀਆਂ ਦੋ ਦੋ ਕਿਲੋ ਕੱਢਦੀਆਂ ਸੀ, ਛਾਲਾਂ ਮਾਰਦੇ ਫਿਰਦੇ ਆ। ਸਾਡੇ ਵਾਲੀਆਂ ਦੋ ਦੋ ਕਿਲੋ ਕੱਢਦੀਆਂ, ਛਾਲਾਂ ਮਾਰਦੇ ਅਸੀਂ।
ਇੱਕ ਐ ਕਰੀ, ਉਹ ਖੜੀ ਉਹ ਮੁਕਾਬਲੇ 'ਚ ਪਾ, ਇਹ ਕੀ ਪਤਾ।
ਮੇਰੀ ਗੱਲ ਸੁਣ, ਜਿਹੜਾ ਮੁਕਾਬਲੇ ਵਿੱਚ ਆ ਗਿਆ ਉਹ ਆ ਸੂਰਮਾ, ਉਹ ਆ ਭਲਵਾਨ। ਜਿਹੜਾ ਘਰੇ ਖੜਾ ਥਾਪੀਆਂ ਮਾਰਦਾ ਮੇਰੀ ਚਾਰ ਕਿਲੋ ਦਿੰਦੀ ਆ, ਮੇਰੀ ਪੰਜ ਕਿਲੋ ਦਿੰਦੀ ਆ, ਅਸੀਂ ਉਹਨੂੰ ਬੰਦਾ ਨਹੀਂ ਸਮਝਦੇ। ਅਸੀਂ ਨਹੀਂ ਉਹਨੂੰ ਸਮਝਦੇ ਕੁਛ, ਅਸੀਂ ਤਾਂ ਕਹਿੰਦੇ ਵੀ ਉਹਦੀ ਬੱਕਰੀ ਪਾਈਆ ਨਹੀਂ ਦਿੰਦੀ। ਮੁਕਾਬਲੇ ਚ ਆਵੇ, ਮੁਕਾਬਲੇ ਚ ਜਿਹੜਾ ਜਿੱਤ ਗਿਆ ਉਹ ਵੀ ਸੂਰਮਾ, ਜਿਹੜਾ ਹਾਰ ਗਿਆ ਉਹ ਵੀ ਸੂਰਮਾ। ਤੇਗਾਂ ਮਾਰੀਆਂ ਤੇ ਤੇਗਾਂ ਖਾਧੀਆਂ, ਹੈ ਤਾਂ ਦੋਨੇ ਹੀ ਸੂਰਮੇ ਨਾ। ਜਿਹੜੀ ਬੱਕਰੀ ਮੁਕਾਬਲੇ ਚ ਆਊਗੀ ਉਹ ਸਾਹਮਣੇ ਦੇਖਾਂਗੇ ਵੀ ਹਾਂ, ਆਹ ਮਾਲਕ ਕੋਲੇ ਬੱਕਰੀ ਹੈਗੀ, ਇਹਦੇ ਕੋਲੇ ਬਰੀਡ ਹੈਗੀ ਆ ਬਈ ਦੁੱਧ ਵਾਲੀ। ਅਸੀਂ ਘਰੇ ਤਾਂ ਮੈਂ ਕਹੀ ਜਾਊਂਗਾ ਮੇਰੀ ਬੱਕਰੀ ਛੇ ਲੀਟਰ ਦਿੰਦੀ ਆ,
ਪਾਈਆ ਸੌ ਗ੍ਰਾਮ ਘੱਟ ਦੇ ਦੂ, ਹੋਰ ਕੀ ਹੋ ਜੂ?
ਚਾਹੇ ਕਿਲੋ ਦਵੇ ਚਾਹੇ ਅੱਧਾ ਕਿਲੋ ਦਵੇ, ਉਹ ਸੂਰਮਾ ਬੰਦਾ ਜਿਹੜਾ ਮੈਦਾਨ 'ਚ
ਮੈਦਾਨ 'ਚ ਉਤਰਨਾ ਚਾਹੀਦਾ ਜੀ।
ਮੁਕਾਬਲੇ ਚ ਆਵੇ।
ਹਾਂ, ਉਹ ਭੌਨਾ ਪਤਾ ਨਹੀਂ ਕਿਹਨੇ ਸਿੰਘ ਜ਼ਰੂਰੀ ਫਸਣੇ ਚਾਹੀਦੇ ਆ।
ਤੇ ਤੂੰ ਚਾਰ ਕਿਲੋ
ਇਹ ਕੀ ਪਤਾ ਕਿਸੇ ਨੂੰ ਭੈਣ ਦੀ
ਪਤਾ ਹੀ ਨਹੀਂ ਹੁੰਦਾ।
ਲੜ ਜਿਵੇਂ
ਮਦਰੀ ਮਦਰੀ ਗੋਡੀ ਨਾਲ ਹਾਲ ਤੇ ਟੱਕਰ ਵੱਧ ਲਾ।
ਲੈ ਵੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ, ਪਹੁੰਚੋ ਦਸ ਤਰੀਕ ਨੂੰ ਮੁੱਲਾਪੁਰ ਤੇ ਆਪਣੇ ਮੇਲਾ ਲੱਗਣ ਜਾ ਰਿਹਾ ਜੋ। ਵੱਧ ਤੋਂ ਵੱਧ ਆਪਣੇ ਬੱਕਰੀਆਂ ਬੱਕਰੇ ਲੈ ਕੇ ਪਹੁੰਚੋ ਜੀ। ਦੁੱਧ ਚਵਾਈ ਦੇ ਮੁਕਾਬਲੇ ਹੋਣੇ ਹੈਗੇ। ਤੇ ਇਹ ਮੰਡੀ ਆ ਧਨੌਲਾ ਸੰਨਾ ਰੋਡ ਤੇ ਜੋ ਲੱਗਦੀ ਆ ਹਰ ਬੁੱਧਵਾਰ ਨੂੰ। ਤੇ ਕਰੋ ਚੈੱਕ ਜੀ, ਜੋ ਵੀ ਇੰਟਰਸਟ ਰੱਖਦਾ ਬਈ ਬੱਕਰੀਆਂ ਦੇ ਵਿੱਚ ਉਹ ਜ਼ਰੂਰ ਪਹੁੰਚੋ ਮੁੱਲਾਪੁਰ ਦਸ ਤਰੀਕ ਨੂੰ ਬਈ। ਤੇ ਗਰਮੀ ਤੋਂ ਰਾਹਤ ਪਾਓ, ਫਰਿੱਜ ਕੂਲਰ ਇਹ ਇਨਾਮ ਰੱਖੇ ਜਾਣਗੇ। ਤੇ ਬਾਕੀ ਤੁਸੀਂ ਇੱਧਰ ਸਾਡੇ ਭਦੌੜੀ ਆ ਜੀ,
ਲਾਲ ਬੱਕਰਾ, ਕਾਲੀ ਪੱਟੀ।
ਚੈੱਕ ਕਰ ਲਓ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ? ਅੱਠ ਨੌ ਦਿਨ ਹੋ ਗਏ। ਇਹ ਨਾੜੂਏ ਨਾਲ ਹੀ ਨੇ। ਠੀਕ ਆ, ਦੁੱਧ ਵਧੀਆ ਦਿੰਦੇ ਆ ਬੱਕਰੀ। ਖਾਣਾ ਖੁਣਾ ਦੀ ਪੂਰੀ ਓਕੇ ਆ। ਝੋਲਾ ਖੋਲ ਕੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਆਜੋ ਬਾਈ ਵਰਕ ਦਾ ਬੱਕਰਾ ਦਿਖਾਵਾਂਗੇ।
ਹਾਂ, ਬੱਕਰਾ ਚੈੱਕ ਕਰ ਲਓ ਜੀ।
ਧਨੌਲੇ ਦੀ ਮੰਡੀ 'ਚ ਬੱਕਰੀ ਆ, ਇਹ ਘਰੋਂ ਲਿਆਉਣੀ ਤਾਂ ਘਰੋਂ ਲਿਜਾ ਸਕਦੇ ਹੋ ਬਾਈ।
ਹਾਂ ਲਓ ਜੀ, ਥੋੜਾ ਜਿਹਾ ਸੀਜ਼ਨ ਕਰਕੇ ਅੱਜ ਇਕੱਠ ਘੱਟ ਹੈਗਾ। ਸਾਰੇ ਦਿਖਾ ਦਿੰਦੇ ਤੁਹਾਨੂੰ। ਇੱਧਰ ਤਾਂ ਇਕੱਠ ਹੈ ਨਹੀਂ ਗਾ ਜੀ। ਇੱਧਰ ਵੀ ਚੈੱਕ ਕਰ ਲਓ, ਇੱਧਰ ਕਰ ਲਓ, ਇੱਧਰ ਬੱਕਰੀਆਂ ਦੀ ਫੀਡ ਤੇ ਬੱਕਰੀਆਂ ਦਾ ਖਾਣਾ ਚਾਰਾ। ਆਹ ਦੇਖੋ ਜੀ, ਤੁਸੀਂ ਇੱਥੋਂ ਬੱਕਰੀਆਂ ਦੀ ਖੁਰਾਕ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਤੇ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਇੱਥੇ, ਚੈੱਕ ਕਰ ਲਓ ਜੀ। ਇਹ ਬੱਕਰੀਆਂ ਦੀ ਖੁਰਾਕ ਹੈ ਜਿਹੜੀ, ਆਹ ਦੇਖੋ ਜੀ, ਕਿਆ ਬਾਤ ਹੈ। ਇਹ ਸਪੈਸ਼ਲੀ ਬੱਕਰੀਆਂ ਲਈ ਹੈ ਨਾ ਜੀ?
ਹਾਂ ਹਾਂ, ਪੂਰਾ ਜੀ।
ਠੀਕ ਹੈ ਜੀ। ਇਹਦਾ ਕੀ ਸਿਸਟਮ ਹੁੰਦਾ ਹੈਗਾ ਜੀ?
ਹਾਂ, ਬਾਈ ਨੂੰ ਪਤਾ।
ਅੱਛਾ।
ਇਹਦਾ ਇਹ ਸਾਰਿਆਂ ਨੂੰ ਵਧੀਆ ਚੀਜ਼ ਹੈ ਜੀ।
ਅੱਛਾ।
ਜੰਡ ਦੀ ਪੱਤੀ ਜੀ।
ਜੰਡ ਦੀ ਪੱਤੀ ਟੌਪ।
ਅੱਛਾ ਜੀ, ਠੀਕ ਹੈ ਜੀ।
ਆਹ ਮੂੰਗੀ ਦਾ ਆ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਆਹ ਮੂੰਗਫਲੀ ਦਾ ਆ ਗਿਆ।
ਠੀਕ ਹੈ ਜੀ।
ਆਹ ਛੋਲਿਆਂ ਦਾ ਆ ਗਿਆ।
ਠੀਕ ਹੈ ਜੀ।
ਆਹ ਗਵਾਰੀ ਦਾ।
ਸਾਰਿਆਂ ਨਾਲੋਂ ਬੈਸਟ ਕਿਹੜਾ ਇਹਨਾਂ ਚੋਂ ਜੀ?
ਸਾਰੇ ਵਧੀਆ ਨੇ ਜੀ।
ਅੱਛਾ ਜੀ, ਸਾਰੇ ਵਧੀਆ। ਆਹ ਟੌਪ ਦੇ ਕੰਮ।
ਆਹ ਸਿਰੇ ਦੀ।
ਠੀਕ ਹੈ ਜੀ, ਕਰੋ ਚੈੱਕ ਬਾਈ। ਇਹ ਆਪਣੇ ਬੱਕਰੀਆਂ ਦੀ ਖੁਰਾਕ ਆ, ਸੰਨਾ ਰੋਡ ਧਨੌਲਾ ਜੋ ਮ- ਬੱਕਰੀਆਂ ਦੀ ਮੰਡੀ ਲੱਗਦੀ ਆ, ਜ਼ਰੂਰ ਪਹੁੰਚੋ ਸਾਰੇ। ਬੱਕਰੀ ਲੈਣੀ ਆ, ਕੋਈ ਵੀ ਸਮਾਨ ਲੈਣਾ ਹੋਰ ਆ, ਇੱਧਰ ਚੈੱਕ ਕਰ ਲਓ ਬਾਈ। ਤੇ ਇਹ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ। ਤੇ ਆਹ ਦੇਖੋ ਜੀ, ਬਲੈਕ ਕਲਰ ਦੀ, ਕਿਆ ਬਾਤ ਹੈ। ਚੈੱਕ ਕਰ ਲਓ ਤੁਸੀਂ ਬੱਕਰੀਆਂ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ ਪੱਠਾਂ। ਆ ਵੀ ਦੇਖ ਲਓ ਬਾਈ, ਆ ਵੀ ਦੇਖ ਲਓ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ। ਤੇ ਥੋੜਾ ਸੀਜ਼ਨ ਕਾਰਨ ਇਕੱਠ ਘੱਟ ਅੱਜ, ਤੇ ਕੋਈ ਗੱਲ ਨਹੀਂ, ਫਿਰ ਵੀ ਬਹੁਤ ਆ ਅੱਜ। ਦੇਖੋ ਇਧਰ ਹੋ ਰਿਹਾ ਸੌਦਾ, ਬਸ ਤੁਹਾਨੂੰ ਦਿਖਾ ਦਿੰਦੇ ਹਾਂ। ਹਵਾ ਚੱਲ ਰਹੀ ਆ ਵਧੀਆ ਤੇ ਧੁੱਪ ਹੈਗੀ ਆ ਥੋੜੀ ਜਿਹੀ ਅੱਜ। ਦੇਖੋ ਜੀ, ਆ ਬਾਈ ਹਰ ਮੰਡੀਆਂ ਤੇ ਪਹੁੰਚਦਾ ਗਾ।
ਚੱਲਦੀ ਆ ਆਪਣੇ ਨਾਲ।
ਤੇ ਆਹ ਦੇਖ ਲਓ, ਉਹ ਚੱਕ।
ਕੋਈ ਨਹੀਂ ਕੱਢ ਦੇਣਾ ਦੱਸੋ।
ਬਸ ਕਰਤੀ ਆਈ ਦੀ ਲੋੜ ਕਹੀਂ ਚੱਲ ਜੂ।
ਮੈਂ ਵੀ ਚੱਲ ਉਹ ਜਵਾਨ ਦੀ ਚੱਲ ਜੂਗੀ ਚੱਕਰ।
ਤਾਂ ਪੂਰੇ ਦੀ ਆ।
ਹਾਂ, ਖਰੀਦ ਵੀ ਨਹੀਂ ਹੈਗੀ, ਇਹਦਾ ਬਾਬੇ ਕੋਲੇ ਮੁੱਲ ਥੋੜਾ ਕਰਿਆ। ਬਾਬੇ ਨੇ ਆਖਿਆ ਸੌਦਾ ਭਾਲ ਜੀ, ਆਪਾਂ ਸੌਦਾ ਬਣਾਉਣ ਵਾਲੇ ਬੰਦੇ ਹੈਗੇ।
ਰੋਣ ਤਾਂ ਕੋਈ ਉਹ ਨਹੀਂ ਰੱਖਿਆ, ਮੈਂ ਤਾਂ ਪੁੱਛਿਆ ਵੀ ਨਹੀਂ ਹੈ।
ਨਾ ਨਾ, ਚੌਦਾਂ ਪੰਦਰਾਂ ਮੰਗਾ ਲਾ, ਕੀ ਫਾਇਦਾ ਹੈਗਾ? ਨਹੀਂ ਚੜਦੀ ਕੋਠੇ ਤੇ ਗਾਂ ਨਹੀਂ ਚੜਦੀ।
ਕਾਹਦੀ?
ਸਾਡੇ ਕੋਲੇ ਕੋਠੇ ਤੇ ਗਾਂ ਕਿੱਥੇ ਚੜ੍ਹਨੀ ਚਾਚਾ, ਤੈਨੂੰ ਪਤਾ ਹੈ। ਬਾਰਾਂ ਹਜ਼ਾਰ ਪੱਟ ਦਾ ਕੀ ਜ਼ਿਆਦਾ ਮੰਗਿਆ ਹੈਗਾ? ਸੁਨੱਖੀ ਦਾ ਦੇ ਕਿੰਨੀ ਹੈਗੀ?
ਕਿਹੜੀ ਵਾਲੀ ਆ? ਵਾਲੀ
ਆ ਪੱਟ ਦੇ ਕੀ ਬਾਰਾਂ ਹਜ਼ਾਰ ਜ਼ਿਆਦਾ ਮੰਗ ਲਿਆ ਯਾਰ, ਕਮਾਲ ਕਰਦਾ ਚਾਚਾ।
ਆਹ ਲਈ ਬਾਰਾਂ ਹਜ਼ਾਰ ਦੀ ਪੱਠ।
ਦੱਸ ਲੈ ਕੀ ਜ਼ਿਆਦਾ ਮੰਗਿਆ?
ਉਹ ਬਾਬਾ ਜੀ ਕਹਿੰਦੇ ਦਸ ਤੋਂ ਥੱਲੇ ਆ ਜਾ, ਮੈਂ ਕਿਹਾ ਪੂਰੇ ਦੀ ਕੱਢ ਦੇ, ਬਾਹਰ ਕੱਢ ਦੇ, ਬਸ ਮੈਂ ਕੱਢ।
ਕੋਈ ਨਹੀਂ ਆਇਆ ਤਾਂ ਚੱਲ ਬਾਬਾ ਦਾ ਮੈਨੂੰ ਪਤਾ ਕਰੀ ਜਾਂਦਾ ਚੌੜਾ।
ਨਹੀਂ ਚੌੜਾ ਕਰਦਾ ਬਾਬਾ, ਸੌਦੇ ਤੇ ਚੌੜ ਨਹੀਂ ਹੁੰਦੀ ਹੁੰਦੀ
ਤੇ ਮੈਂ ਤਾਂ ਕੁਝ ਵੀ ਨਹੀਂ ਬੋਲਿਆ।
ਸਾਡੀ ਤਾਂ ਚੱਲੀ ਜਾਂਦੀ ਆ ਦੋਨਾਂ ਦੀ, ਸਾਡੀ ਤਾਂ ਦੋਨਾਂ ਦੀ ਚੱਲੀ ਜਾਂਦੀ ਹੈ ਜੀ।
ਸੌਦੇ ਤੇ ਚੌੜ ਨਹੀਂ ਹੁੰਦੀ। ਚੱਲ ਤੁਸੀਂ ਕਾਈ ਜਦੋਂ ਸੌਦੇ ਤੇ
ਇਹ ਪੱਠ ਦਾ ਜੀ। ਦੇਖੋ ਜੀ, ਕਿੰਨੇ ਸੋਹਣੇ ਸੋਹਣੀਆਂ ਪੱਠਾਂ ਨੇ, ਕਰ ਲਓ ਚੈੱਕ, ਜੋ ਪਸੰਦ ਆਉਂਦੀ ਹੈ ਲੈ ਕੇ ਜਾਓ।
ਹੜਾ
ਰੇਟ ਰੇਟ ਵੀਰੇ ਦਸ ਹਜ਼ਾਰ ਤੋਂ ਸਟਾਰਟ ਆ। ਤੇ ਦੋ ਬੱਕਰੀਆਂ।
ਆ ਗਿਆ ਬਸ, ਬੋਲਦੇ ਤਾਂ ਨਹੀਂ। ਕੀ ਚੱਕਰ ਹੈ ਨਹੀਂ ਆਪਾਂ ਨੂੰ ਕੀ।
ਬਈ ਜੇ ਤੂੰ ਆਇਆ ਆਪਣਾ ਫਰਜ਼ ਬਣਦਾ, ਆਪਣੇ ਘਰੇ ਆਇਆ ਆਪਾਂ ਮਾਨ ਕਰਕੇ।
ਫਿਰ ਆਏ ਨੇ, ਫਿਰ ਤਾਂ ਐਵੇਂ ਲੈ ਜਾਣਾ, ਆਪਾਂ ਕਿਹੜੇ ਹੋ ਕਰਿਆ।
ਐਵੇਂ ਨਹੀਂ, ਨਾ ਨਾ ਨਾ, ਐਵੇਂ ਨਹੀਂ।
ਮੇਰੀ ਵੀ ਖਰੀਦੀ ਹੋਈ ਜਾਂਦੀ ਹੈ, ਆਪਣੇ ਕੋਲ ਵੀ ਬਾਹਲਾ ਉਹ ਨਹੀਂ।
ਰਾਮੂ ਤਾਂ ਦੇਣੀ ਹੈ ਕਿ ਨਹੀਂ ਦੇਣੀ?
ਕਿੰਨੇ ਦੀ ਪਾਉਣਾ?
ਲੈ ਜਾ ਬਾਬਾ, ਕੋਈ ਚੱਕਰ ਨਹੀਂ ਆ।
ਆ ਲੈ ਫੜ। ਇਹਦੇ ਨਾਲ ਦਸ ਹੋਰ ਲੈਣਾ ਬਸ,
ਕਿਵੇਂ?
ਬਸ ਸਾਢੇ ਦਸ ਦੀ ਹੋ ਗਈ, ਬਸ ਹੁਣ ਨਾ ਬੋਲੀ।
ਇਹਦੇ ਨਾਲ ਦਸ ਹੋਰ, ਸਾਢੇ ਦਸ ਦੀ ਹੋ ਗਈ।
ਨਹੀਂ ਜੀ, ਨਹੀਂ ਨਹੀਂ
ਤੂੰ ਆਇਆ ਨਾ ਰਾਮੂ ਕਰਿਆ ਕਰ
ਬਸ ਬਸ
ਨਹੀਂ
ਯਾਰ,
ਉਹ ਰਾਮੂ ਜੇਬ ਚ ਪਾ ਲਾ ਓਏ,
ਬਾਬਾ, ਉਹ ਬਾਬਾ ਜਨਮ ਤੇ ਲੱਗਦਾ ਗਿਆਰਾਂ ਹਜ਼ਾਰ ਦੀ ਪੱਠ ਖਰੀਦੀ ਹੋਈ ਹੈਗੀ, ਬੋਲੇ ਹੋਏ ਤੁਸੀਂ।
ਉਹ ਪਾਲਾ ਜੇਬ ਚ
ਜੇਬ ਚ ਪਾ ਲਾ ਬੱਕਰੀ।
ਨਹੀਂ ਨਹੀਂ ਬਾਬਾ, ਨਹੀਂ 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 ਚਾਚਾ, ਗਿਆਰਾਂ ਹਜ਼ਾਰ ਦੀ ਪੱਠ ਖਰੀਦੀ ਹੋਈ, ਬਾਹਰ ਥੋੜਾ ਹਜ਼ਾਰ ਰੁਪਇਆ ਨਫਾ ਹੀ ਮੰਗਿਆਗਾ।
ਨਾ, ਪਾਲਾ ਫਿਰ ਜੇਬ ਚ, ਪਾਲਾ ਜੇਬ ਚ।
ਸਵੇਰੇ ਸਵੇਰੇ ਬੋਹਣੀ ਦਾ ਟਾਈਮ ਆ।
ਚਲ ਪੂਰੇ ਕਰ ਦਿਓ ਜੀ ਇਹਦੇ ਫਿਰ, ਇਹ ਝੂਠ ਨਹੀਂ ਬੋਲਦਾ ਆਪਣੇ ਕੋਲੇ, ਆਪਾਂ ਨੂੰ ਇੰਨਾ ਪਤਾ ਹੈਗਾ ਵੀ ਝੂਠ ਨਹੀਂ ਬੋਲਦਾ।
ਆਪਾਂ ਬਾਬਾ ਝੂਠ ਨਹੀਂ ਤੇਰੇ ਕੋਲੇ ਮਾਰਦੇ, ਗਿਆਰਾਂ ਹਜ਼ਾਰ ਦੀ ਪੱਠ ਖਰੀਦੀ।
ਚੱਲ ਗਿਆਰਾਂ ਦੀ ਹੋ ਗਈ, ਚੱਲ
ਪੂਰੇ ਕਰ ਦੇ ਹੁਣ ਬਸ।
ਨਹੀਂ ਫਿਰ ਮੈਨੂੰ ਕੀ ਬਚਿਆ ਉਹਦੇ ਵਿੱਚੋਂ?
ਪੈਸੇ ਕੁਛ
ਚੱਲ ਕੋਈ ਨਹੀਂ,
ਲਿਖਾਈ ਮੈਨੂੰ ਉਹਦੇ ਚੋਂ ਪਾਉਣੀ ਆ
ਨਹੀਂ ਬਚਣਾ, ਸਾਨੂੰ ਨਹੀਂ ਪਤਾ, ਅਸੀਂ ਪਹਿਲੇ ਪਹਿਲੀ ਵਾਰੀ ਮੰਡੀ 'ਚ ਆਏ ਵਾ, ਗਿਆਰਾਂ ਦੀ ਹੋ ਗਈ।
ਗਿਆਰਾਂ
ਬਾਬਾ, ਲਿਖਾਈ ਉਹਦੇ ਵਿੱਚੋਂ ਮੈਨੂੰ ਪੈਣੀ, ਉਹਦੇ ਵਿੱਚ ਮੈਂ ਤਾਂ ਕੁਝ ਹੁੰਦਾ ਨਹੀਂ, ਪੱਲੇ ਕੀ ਰਹੂਗਾ?
ਨਾ ਨਾ, ਅਸੀਂ ਨਹੀਂ, ਸਾਨੂੰ ਨਹੀਂ ਪਤਾ ਹੈਗਾ, ਮਰਨੇ ਲੱਗਿਆ ਤੂੰ।
ਸੌ ਮੈਂ ਵੀ ਲਊਂਗਾ।
ਫਿਰ ਸੌ ਇਹ ਲਊਗਾ, ਸੌ ਲਿਖਾਈ ਲਊਗਾ, ਮੇਰੇ
ਜਿਹੜੀ ਚਾਰ ਚਾਰ ਲੱਖ
ਚੱਲ
ਪੱਲੇ ਕੀ
ਦੀ ਟਰਾਲੀ
ਬਸ ਕੋਈ ਨਹੀਂ,
ਰਹਿ ਗਿਆ?
ਵੇਚਦਾ ਉਹਦੇ ਚੋਂ ਲਿਖਾਈ ਕਰਾ ਦੀ।
ਕੁਝ ਨਹੀਂ ਹੁੰਦਾ, ਬ- ਉਹਨਾਂ ਦਾ ਮਾਣ ਵੀ ਕਰਨਾ।
ਨਹੀਂ, ਪੱਲਿਓ ਨਹੀਂ ਪਾ ਕੇ ਦਿੰਦੇ ਫਿਰ ਮਹਾਰਾਜ, ਘਾਟਾ ਤਾਂ ਪਾ ਕੇ ਦੇਣਾ ਨਹੀਂ ਨਾ ਕਿਸੇ
ਕੀ ਸੌ ਦੋ ਸੌ ਨਾਲ ਜੇ ਘਾਟਾ ਪੈ ਜੂ ਫਿਰ ਕੀ ਹੈ ਯਾਰ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਐ ਨਹੀਂ ਕਰਦੇ ਹੁੰਦੇ।
ਉਹ ਦਿਓ ਯਾਰ ਉਹਨੂੰ ਪੈਸੇ, ਪੈਸੇ ਦਿਓ ਉਹਨੂੰ।
ਲਿਖਾਈ ਤੁਹਾਡੀ ਹੋਊਗੀ, ਸੁਣੋ ਗੱਲ, ਲਿਖਾਈ ਤੁਹਾਡੀ ਹੋਊਗੀ, ਦਲਾਲੀ ਦਾ ਸੌ ਦਾ ਹੋਊਗਾ।
ਨਾ
ਜਿੰਨੇ ਦੀ ਆਈ ਉਹਨੇ ਦੀ ਦਊਂਗਾ ਪੂਰੇ ਦੀ। ਇੱਕ ਪੰਜੀ ਨਹੀਂ ਆਇਆ ਸਮਝ ਲਓ, ਇੱਕ ਵੇਚੀ
ਆਹੋ, ਤੇ ਫਿਰ ਗਿਆਰਾਂ ਦੀ ਤੂੰ ਕਿਹਾ ਗਿਆਰਾਂ ਦੀ ਆਈ ਆ।
ਹਾਂ, ਗਿਆਰਾਂ ਦੀ ਆਈ ਹੈ।
ਹਾਂ ਬਸ ਠੀਕ ਹੈ, ਗਿਆਰਾਂ ਦੀ ਹੋ ਗਈ ਫਿਰ।
ਮੈਂ ਤਾਂ ਪੂਰਾ ਗਿਆਰਾਂ ਦਾ ਗਿਆਰਾਂ ਲੈਣਾ, ਨਾ ਮੈਂ ਤੈਨੂੰ ਵਿੱਚੋਂ ਦਲਾਲੀ ਦੇਣੀ, ਨਾ ਮੈਂ ਲਿਖਾਈ ਦੇਣੀ।
ਤੇ ਲਿਖਾਈ ਤਾਂ ਦੇਣੀ ਪਊਗੀ, ਚੱਲ ਮੈਨੂੰ ਭਲਾ ਨਾ ਦੇ, ਚੱਲ ਮੰਨ ਲੈਂਦੇ ਆ।
ਮੈਂ ਫਿਰ ਆਪਦੇ ਪੱਲੇ ਉਹ ਕਰਨਾ ਵੀਰੇ, ਪੱਲੇ ਨਹੀਂ ਮੈਂ ਪਾਉਂਦਾ ਸੌ ਰੁਪਏ ਵੀ।
ਚੱਲ ਤੂੰ ਤਾਂ ਸਹੀ ਕਰ ਲੈਣਗੇ ਯਾਰ, ਤੂੰ ਮੱਥਾ ਲਾ।
ਚੱਲ ਲਿਖਾਈ ਕਰਾ ਦਿਆਂਗੇ।
ਇਹਦਾ ਬਾਬਾ ਇੱਕ ਬੋਣੀ ਕਰੀਏ ਸਵੇਰੇ ਸਵੇਰੇ।
ਚੱਲ ਕੋਈ ਨਹੀਂ, ਜਦ ਬਾਬਾ ਤੇਰਾ ਕੋਲ ਪਹਿਲੀ ਵਾਰ ਮੰਡੀ ਦਾ ਵੀ ਖਾਲੀ ਖੁੱਲੀ ਨਹੀਂ
ਚੱਲ ਲਿਖਾਈ ਕਰਾ ਦਿਆਂਗੇ, ਦੇ ਦਿਓ ਜਾਂਦਾ ਪੈਸੇ। ਥੱਲੇ ਵੀਡੀਓ ਬਣ ਜਾਂਦੇ ਤੇ।
ਲੈ ਫੜ ਕੇ ਉਹਨੂੰ ਫੋਟੋ ਖਿੱਚੀਏ। ਤੂੰ ਆਪਦੀ ਫੋਟੋ ਨਾ ਕਰਾਈ, ਪਰੇ ਪਰੇ ਰਹੀ।
ਲਿਆਓ ਜੀ ਫੜ ਕੇ, ਆਹ ਵਾਲੀ ਆ।
ਹਾਂ।
ਹੈ ਵੀ ਗਿਆਰਾਂ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਚੱਲ ਪੰਟਰੀ ਆ, ਆਪਾਂ ਕੀ ਹੁਣ ਦੁੱਧ ਚੋਣਾ ਇਹਦੇ ਥੱਲੇ?
ਲਓ ਜੀ, ਕਰ ਲਓ ਜੀ, ਬਣਾ ਲਓ ਵੀਰੇ,
ਆਪਾਂ ਲਵਾ ਲਾਂਗੇ ਗਾਂਹ ਜਾ ਕੇ, ਬੱਕਰੇ ਬਥੇਰੇ ਆਪਣੇ ਕੋਲ।
ਤੇ ਪ੍ਰਾਈਜ਼ ਪ੍ਰਾਈਜ਼ ਵੀਰੇ ਜਿੱਦਾਂ ਦਾ ਮਰਜ਼ੀ ਲੈ ਸਕਦੇ ਹੋ ਤੁਸੀਂ, ਮਹਿੰਗੀ
ਆਪ ਹੀ ਬਣਾ ਲਓ ਜੀ।
ਓਏ ਇਹਨੂੰ ਫੜ ਯਾਰ, ਫੜ ਕੇ ਉੱਧਰ ਹੀ ਛੱਡਿਆ,
ਤੋਂ ਮਹਿੰਗੀ, ਸਸਤੀ ਤੋਂ ਸਸਤੀ ਲੈ ਸਕਦੇ ਹੈਗੇ।
ਉੱਥੇ ਹੀ ਲੈ ਜਾ ਨਜ਼ੀਰ ਕੋਲ ਹੀ।
ਤੇ ਆ ਬੱਕਰੀ ਹੈ
ਇਹ ਲੱਕ ਨਾਪਰਾ ਘੋੜੀ ਵਾਂਗੂ ਕੱਢਦੀ ਆ, ਸਿੱਧੀ ਵਾਂਗੂ ਬਾਬਾ ਜਾ ਕੇ।
ਗੁੱਡ ਪ੍ਰਾਈਜ਼ ਵੀਰੇ, ਪ੍ਰਾਈਜ਼ ਜਿੰਨੇ ਦੇ ਮਰਜ਼ੀ ਲੈ ਸਕਦੇ ਹੋ ਤੁਸੀਂ ਇੱਥੋਂ। ਦਸ ਹਜ਼ਾਰ ਤੋਂ ਲੈ ਸਕਦੇ ਹੋ, ਗਿਆਰਾਂ ਹੀ ਲੈ ਸਕਦੇ ਹੋ, ਪੰਦਰਾਂ ਹੀ ਲੈ ਸਕਦੇ ਹੋ। ਹਾਂਜੀ,
ਇਹਨੂੰ ਕਹਿੰਦੇ ਲੈ ਲਓ S T A T M card.
Check ਕਰ ਲਓ ਜੀ।
ਪਾਣੀ ਸਮਝਾਣਾ ਚੰਗੀ ਠੀਕ ਨਾ
ਇਹ ਆਪਣੇ ਖਾਲਸਾ ਜੀ ਨੇ ਖਰੀਦੀ ਆ, ਦੇਖੋ ਜੀ,
ਆਹ ਇਹੀ ਹੈਗਾ।
ਕਰੋ ਚੈੱਕ ਜੀ। ਇੱਧਰ ਹੋਰ ਪਹੁੰਚ ਰਹੇ ਨੇ ਜੀ ਮਾਲ ਲੈ ਕੇ, ਕਰੋ ਚੈੱਕ ਮੋਟਰਸਾਈਕਲਾਂ ਤੇ। ਤੇ ਇੱਧਰ ਹੋਰ ਕੁਛ
ਹੋਰ ਕੇ
ਗੱਲ ਹੀ ਨਹੀਂ ਕਰਦਾ ਪਤਾ ਉੜੀ ਆ, ਪਤਾ ਉੜੀ ਕੀ ਕਰੀ ਜਾਂਦਾ।
ਖੜ ਜਾ, ਮੈਂ ਚਲਾਉਣਾ ਯਾਰ ਦੂਜਾ। ਹਾਂ, ਸੁਣਾ ਗੱਲਬਾਤ ਹੈ ਹੋਰ ਵਧੀਆ।
ਹੂੰ, ਕਿਵੇਂ ਚੱਲਦੀ ਤੇਰੀ ਗੇਮ?
ਕੱਲ ਪਰਸ ਹੈਂ
ਗੇਮ ਕਿਵੇਂ ਚੱਲਦੀ ਆ?
ਨਾ ਗੇਮ ਦਾ ਕਿਹੜੇ ਯਾਰ,
ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਉਹ।
ਉਹ ਬਾਹਲੇ ਪੈਸੇ ਖਾਊਗੀ ਤਾਂ ਪਰ
ਪੈਸੇ ਦਾ ਬਾਹਲੇ ਖਾਂਦੀ ਆ ਬਾਈ ਇਹ, ਪਰ ਨਿਕਲਦੀ ਵੀ ਨਹੀਂ ਨਾ ਫਿਰ, ਹਿਸਾਬ ਨਾਲ ਖੇਡਣਾ ਪੈਂਦਾ ਹੈਗਾ।
ਨਿਕਲਦੇ ਤਾਂ ਮਸੀਂ ਸੌ ਬੰਦੇ ਤੇ ਇੱਕ ਬੰਦੇ ਨੂੰ ਨਿਕਲਦਾ ਹੋਣਗੇ ਮੇਰੇ ਹਿਸਾਬ ਨਾਲ।
ਨਾ ਨਾ, ਮੈਂ ਬਥੇਰੇ ਕੱਢਦਾ ਵਾਂ, ਵਾਧੂ ਕੱਢਦਾ।
ਹਾਂ
ਕਿਸ਼ਤ ਆ ਮੇਰੀ ਤਿੰਨ ਤਰੀਕ ਦੀ, ਹੁਣ ਇਹ 'ਚ ਇਹ 'ਚ ਹੀ ਮੱਥਾ ਲਾਊਂ ਮੈਂ।
ਨਾ ਉਹ ਇਹਨਾਂ ਦਾ ਬਾਈਕ ਕੁੜੀ ਦਾ ਰਹਿਣ ਦੇ, ਵਧੀਆ
ਨਾ ਰੁਪਈਏ ਤਾਂ ਉਹੀ ਪਾਊਂਗਾ ਸੌ।
ਇਹਦਾ ਨਿੱਕੀ ਜੀ ਦਾ ਕੀ ਮੰਗਦੇ ਹੋ ਬਈ ਇਹਦਾ? ਜੈ ਜੈ ਜੇ ਮੰਗੀ।
ਛੋਟੀ ਗੱਲ ਕਰੀ, ਮੁੱਲ ਨਹੀਂ ਕਰਨਾ, ਬਸ ਲੈਣ ਦੇਣ ਦੇ ਦੇ।
ਛੇ ਹਜ਼ਾਰ।
ਨਹੀਂ।
ਜੇ ਦੱਸ ਪੱਚੀ ਸੌ ਮੰਗ ਲੈਂਦਾ ਫਿਰ ਤੂੰ ਕਹਿੰਦਾ ਸਿੱਧੀ ਗੱਲ।
ਮੈਂ ਹੀ ਕਹਿੰਦਾ ਸੀ ਮੰਗ ਕੇ ਦੇਖ ਮਾੜਾ ਜਿਹਾ।
ਕਹਿੰਦੇ
ਕਹਿ ਤਾਂ ਸਹੀ, ਕਹਿ ਤਾਂ ਸਹੀ ਮਾੜਾ ਜਿਹਾ ਤੂੰ।
ਹਾਂ, ਮਾੜਾ ਜਿਹਾ ਕਹਿ ਦੀ ਸੀ ਤੂੰ, ਉਹਦੇ ਰੁਪਈਏ ਤੇਰੇ ਨਾਲ,
ਫੁੱਟ ਫੁੱਟ ਸਹੀ ਮੂੰਹ ਪੈਸੇ ਫੜ ਤੇ ਲਗਾ।
ਰੁਪਈਏ ਤੇਰੇ ਉਹਦੀ ਉਹਦੇ ਝੋਲੀ 'ਚ ਬੈਠੇ ਦੀ। ਜਾਂ ਤੁਸੀਂ ਲਾ ਦਿਓ ਜਿੰਨੇ ਕੁ ਪੁੱਗਦੀ ਆ।
ਹਾਂ।
ਕੋਈ ਗੱਲ ਨਹੀਂ, ਚਲੋ ਉਹਨੇ ਮੰਗ ਲਈ, ਉਹਨੂੰ ਦਿਲ ਮੰਗ।
ਕਿਉਂ ਮੁੰਡੇ, ਕਿੰਨੇ ਦੀ ਹੈ?
ਨਹੀਂ ਨਹੀਂ
ਮੁੱਲ ਸੁਣ ਲਿਆ।
ਮੈਂ ਵੀ ਤੇਰਾ ਅਠਾਈ ਸੌ ਸੁਣ ਲਿਆ।
ਮੈਂ ਤਾਂ ਕੁਝ ਵੀ ਨਹੀਂ ਕਿਹਾ। ਨਹੀਂ, ਤੂੰ ਕਿਹਾ ਸੀ ਵੀ ਜੇ ਪੱਚੀ ਮੰਗਣਾ ਤਾਂ ਫੇਰ ਕਹਿਣਾ ਸੀ। ਮੈਂ ਕਿਹਾ ਤੂੰ ਕਹਿ ਕੇ ਦੇਖ।
ਉਹ ਲੈ ਗਈ ਜੀ ਪੱਟ
ਇਹਦਾ ਕੀ ਲੈਣਾ?
ਇਹਦਾ ਤੇਰਾਂ ਹਜ਼ਾਰ।
ਬੱਚਾ।
ਬੱਚਾ ਹੈ। ਸਾਜ।
ਸਾਈ ਵਾਲਾ ਰਾਮੂ ਕੋਲੇ ਆ ਜੀ ਯਾਦ ਰੱਖੋ ਉਹਨਾਂ ਦੀ।
ਦਸ ਹਜ਼ਾਰ ਰੁਪਇਆ ਆ ਗਿਆ ਮੇਰੇ ਖਾਤੇ, ਠੀਕ ਆ?
ਸਾਡੇ ਤੋਂ ਫਿਰ ਹੋਰ ਪਵਾ ਦੂੰਗਾ।
ਹੈ
ਕੋਈ ਆ ਜਾਂਦੀ ਆ।
ਦਸ। ਨਾ ਨਾ, ਉਹ ਉਹਦੀ ਤੇਰੀ ਸੁਣ, ਮੇਰੀ ਨਹੀਂ ਮੰਨਿਆ ਕਰ ਗੱਲ।
ਚਲੋ ਕਰੋ ਚੈੱਕ।
ਹੈਲੋ, ਮੰਨੀ ਹੁੰਦੀ ਆ ਗੱਲ।
ਹੁਣ ਆਪਾਂ ਚੱਲੇ ਆਂ ਜੀ ਤੇ
ਮਤਲਬ ਅੱਜ ਗਾਹਕ ਜਾ।
ਉੱਧਰ ਆਪਣੇ ਸਰੀਰ ਜੀ।